ਘਰਾਂ ਨੂੰ ਨਹੀਂ ਤੋਰ ਦੇਣਾ, ਸਾਨੂੰ ਬੜਾ ਕੁਰਬਾਨੀ ਦੇਣੀ ਪੈ ਜਾਏ ਤੁਹਾਡੇ ਪੱਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਹੋਣ ਤੇ, ਪਰ ਜਥੇਬੰਦੀ ਨਾਲ ਜੁੜੇ ਰਲ ਕੇ ਚੱਲੋ। ਹੁਣ ਵੀ ਤੁਹਾਨੂੰ ਇਹੀ ਬੇਨਤੀ ਕਰਦੇ ਹੋ, ਜਿੱਥੇ ਵੀ ਲੋੜ ਆ ਸਾਡੀ ਯੂਨੀਅਨ ਦੀ, ਮੈਂ ਜ਼ਿਲ੍ਹਾ ਪ੍ਰਧਾਨ ਨਰੇਗਾ ਨਹੀਂ ਹੋਣਾ, ਮੇਰਾ ਸਾਥੀ ਗੋਰਾ ਬੋਲ ਕੇ ਗਿਆ। ਕੀ ਹੋਇਆ? ਦੋਦੇ ਪਿੰਡ ਦੀ ਗੱਲ ਕੀਤੀ ਗੋਰੇ ਨੇ ਸਾਥੀ ਨੇ, ਉਹਨੂੰ ਤੋੜ ਕੇ, ਅਕਾਲੀ ਦਲ ਦੀ ਸਰਕਾਰ ਸੀ, ਤੋੜ ਕੇ ਉਹਨੂੰ ਪਿੰਡ ਬਣਾ, ਪਿੰਡ ਤੋੜ ਕੇ ਜ- ਸ਼ਹਿਰ ਬਣਾਤਾ। ਤਿੰਨ ਹਜ਼ਾਰ ਜੌਬ ਕਾਰਡ ਉਸ ਪਿੰਡ ਦਾ, ਤਿੰਨ ਹਜ਼ਾਰ ਜੌਬ ਕਾਰਡ ਤੇ ਹੁਣ ਬੰਦਿਆਂ ਨੂੰ ਤਾਂ ਫਿਕਰ ਨਹੀਂ ਹੁੰਦਾ, ਬੀਬੀਆਂ ਨੂੰ ਫਿਕਰ, ਉਹਨੇ ਚੁ- ਚੁੱਲ੍ਹਾ ਤਪਾਉਣਾ ਸ਼ਾਮ ਨੂੰ, ਮੇਰੇ ਵਰਗੇ ਦਾ ਪੈਗ ਲਾਉਣਾ ਸ਼ਾਮ ਨੂੰ ਵੀ ਕਿੰਨਾ ਕਿੰਨਾ ਭਾਲ ਕੇ ਪੈਗ ਲਾ ਲੈਣਾ, ਤੇ ਬੀਬੀਆਂ ਨੂੰ ਫਿਕਰ ਹੁੰਦਾ ਵੀ ਯਾਰ ਬਾਲਣ ਵੀ ਹੈ ਨਹੀਂ, ਗੈਸ ਵੀ ਹੈ ਨਹੀਂ, ਆਟਾ ਵੀ, ਦਾਲ ਵੀ ਲਿਆਉਣੀ ਆ। ਪਰ ਗੱਲ ਇਹ ਵੀ ਉਹ ਬੀਬੀਆਂ ਆਪਣੇ ਦਫ਼ਤਰ ਆ ਗਈਆਂ ਮੁਕਤਸਰ। ਰਵੀ ਭਗਤ ਲੱਗਾ ਜੀ ਉੱਥੇ ਡੀਸੀ ਸਾਹਿਬ, ਬਾਈ ਜਗਰੂਪ ਕਹਿੰਦਾ ਵੀ ਜਾ ਵੀਰ ਸਿੰਘ, ਅਸੀਂ ਗਏ, ਉਹਨਾਂ ਨੂੰ ਕੋਈ ਇਹ ਨਾ ਦੱਸੇ ਵੀ ਸ਼ਹਿਰ ਬਣ ਗਿਆ ਇਹ। ਅਸੀਂ ਉਹਨਾਂ ਨੂੰ ਕਾਗਜ਼ ਦਿੱਤਾ ਹੈਗਾ, ਅੰਗੂਠੇ ਲਵਾ ਕੇ ਲਿਆਓ। ਉੱਥੇ ਭੁੱਖ ਹੜਤਾਲ ਤੇ ਬੈਠੇ ਰਹੇ ਦਿਨ ਰਾਤ, ਤੜਾ ਕੇ ਤੜਾ ਕੇ ਉਹਨੂੰ ਪਿੰਡ ਬਣਾਇਆ, ਉੱਥੇ ਇੱਕ ਲੋਕਾਂ ਨੂੰ ਨਰੇਗਾ ਦਾ ਕੰਮ ਦਵਾਇਆ। ਜਥੇਬੰਦੀ ਦੀ ਪਾਵਰ ਬਹੁਤ ਹੁੰਦੀ ਆ। ਹੁਣ ਇਹ ਕੀ ਕਹਿੰਦਾ ਉੱਠ ਕੇ, ਉਹ ਸਾਡੀ ਸਰਕਾਰ ਵੇਲੇ ਨਰੇਗਾ ਸਾਡਾ। ਹੁਣ ਝਾੜੂ ਵਾਲੇ ਜਿਹੜੇ ਨੇ ਠੀਲੇ ਜੇ ਆ, ਉਹ ਪੰਜਾਹ ਪੰਜਾਹ ਰੁਪਏ ਸਾਫਾ ਗਲ 'ਚ ਪਾ ਕੇ ਨਾ ਉਹ ਸਾਡੇ ਜੀਰਾਂ ਨੂੰ ਧਰ ਮਾਰੀ ਜਾਣਗੇ ਤੁੱਕ ਕੇ, ਜਾਂ ਮੈਡਮ ਏਪੀਓ ਨੂੰ ਮਾਰਤਾ, ਬਾਈ ਗਗਨ ਨੂੰ ਮਾਰਤਾ, ਜਾਂ ਜੈਤੋ ਵਾਲੇ ਏਪੀਓ ਨੂੰ ਮਾਰਤਾ। ਮੈਂ ਤਾਂ ਹੈਰਾਨੀ ਆ ਯਾਰ, ਕੀ ਯਾਰ ਤੁਹਾਡਾ ਕੀ ਦੂਜੀਆਂ ਸਰਕਾਰਾਂ ਰਹੀਆਂ। ਤੁਸੀਂ ਆਪਦੀ ਜਿਹੜੀ ਤੁਹਾਡੀ ਪਗੜ ਆ ਆਪਦੇ ਪੱਲੇ ਰੱਖੋ। ਤੁਹਾਨੂੰ ਤਾਂ ਹੁਣੀ ਲੋਕ ਤੁਹਾਨੂੰ ਤਾਂ ਹੁਣੀ ਲੋਕਾਂ ਨੇ ਵਿਖਾਤਾ, ਵੋਟਾਂ 'ਚ ਵੀ ਵਿਖਾਤਾ ਤੁਹਾਨੂੰ। ਉੱਥੇ ਭੋਗ ਤੇ ਗਿਆ।
ਜੋ ਕੇਂਦਰ ਦੀ ਮੋਦੀ ਸਰਕਾਰ ਨੇ ਨਰੇਗਾ ਦਾ ਭੋਗ ਪਾ ਕੇ ਇੱਕ ਨਵਾਂ ਕਾਨੂੰਨ ਲਿਆਂਦਾ ਹੈ, ਗ੍ਰਾਮ ਜੀ, ਕਹਿੰਦੇ ਵੀ ਪਿੰਡਾਂ ਦੇ ਵਿਕਾਸ ਲਈ ਇੱਕ ਨਵੀਂ ਯੋਜਨਾ ਤਿਆਰ ਕੀਤੀ ਆ। ਪਰ ਸਾਡੀ ਨਰੇਗਾ ਮਜ਼ਦੂ- ਮਜ਼ਦੂਰ ਯੂਨੀਅਨ ਅਤੇ ਇਹਦੇ ਮੁਲਾਜ਼ਮਾਂ ਦੀ ਯੂਨੀਅਨ, ਅਸੀਂ ਇਹ ਚਾਹੁੰਦੇ ਆ ਜਿਵੇਂ ਪਹਿਲਾਂ ਨਰੇਗਾ ਸੀ ਉਸੇ ਤਰ੍ਹਾਂ ਨਰੇਗਾ ਰਵੇ। ਸਾਨੂੰ ਨਵੀਂ ਯੋਜਨਾ ਦਾ ਕੋਈ ਅ, ਅਰਥ ਨਹੀਂ। ਅਸੀਂ ਕਹਿੰਦੇ ਜਿਵੇਂ ਪਹਿਲਾਂ ਨਰੇਗਾ ਦਾ ਲੋਕਾਂ ਨੂੰ ਕੰਮ ਮਿਲਦਾ ਸੀ, ਕਾਨੂੰਨ ਮੁਤਾਬਕ ਲੋਕਾਂ ਨੂੰ ਕੰਮ ਮਿਲੇ, ਕੰਮ ਦੇ ਲੋਕਾਂ ਨੂੰ ਪੈਸੇ ਮਿਲਣ ਤੇ ਲੋਕਾਂ ਨੂੰ ਉਹੀ ਪਹਿਲਾਂ ਵਰਗਾ ਸਹੂਲਤਾਂ ਨਰੇਗਾ ਵਾਂਗ ਮਿਲਣ। ਅਸੀਂ ਨਵੀਂ ਯੋਜਨਾ ਦਾ ਸਾਨੂੰ ਕੋਈ ਫਾਇਦਾ ਨਹੀਂ, ਨਾ ਅਸੀਂ ਲੈਣੀ ਚਾਹੁੰਦੇ ਆ। ਜਿਵੇਂ ਪਹਿਲਾਂ ਮੋਦੀ ਸਰਕਾਰ ਨੇ ਕਿਸਾਨਾਂ ਵਾਸਤੇ ਕਾਲੇ ਕਾਨੂੰਨ ਲਿਆਂਦੇ ਸੀ, ਧੱਕੇ ਨਾਲ ਕਾਲੇ ਕਾਨੂੰਨ ਲਿਆਂਦਾ ਸੀ ਜਦੋਂ ਕਿ ਕਿਸਾਨ ਨਹੀਂ ਰਾਜੀ ਸੀ, ਇਸੇ ਤਰ੍ਹਾਂ ਅਸੀਂ ਮਜ਼ਦੂਰ ਵੀ ਚਾਹੁੰਦੇ ਆ ਕਿ ਸਾਨੂੰ ਧੱਕੇ ਨਾਲ ਨਵੀਂ ਯੋਜਨਾ ਦਾ ਕੋਈ ਫਾਇਦਾ ਨਹੀਂ, ਸਾਨੂੰ ਪਹਿਲਾਂ ਵਾਲਾ ਨਰੇਗਾ ਕਾਨੂੰਨ ਉਸੇ ਤਰ੍ਹਾਂ ਚੱਲਣਾ ਚਾਹੀਦਾ ਹੈ।
ਕਿਵੇਂ ਝੂਠ ਮਾਰ।
ਸਾਰਿਆਂ ਨੂੰ ਅ, ਤੁਹਾਡਾ ਜੋ ਮੰਗ ਪੱਤਰ ਹੈ ਲਿਖਤੀ ਰੂਪ 'ਚ ਮੇਰੇ ਕੋਲ ਆ ਚੁੱਕਾ ਹੈ। ਤੁਹਾਡੀਆਂ ਜਿਹੜੀ ਮੰਗਾਂ ਨੇ ਬਹੁਤ ਹੀ ਜਲਦੀ ਆ ਬਹੁਤ ਹੀ ਜਲਦੀ ਸਾਡੇ ਕੋਲੋਂ ਉੱਪਰ ਪਹੁੰਚਾ ਦਿੱਤੀਆਂ ਜਾਣਗੀਆਂ। ਧੰਨਵਾਦ।